ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਯਾਰ ਗਰਮੀ ਦਾ ਕੀ, ਹਾ ਹਾ ਹਾ, ਹੇ ਮੇਰੇ ਰੱਬਾ, ਇੰਨੀ ਗਰਮੀ ਯਾਰ। ਦੇਖ ਲਓ, ਇਹ ਖਮਿਆਜਾ ਸਭ ਲੋਕਾਂ ਨੂੰ ਕੁਦਰਤ ਦੇ ਨਾਲ ਜਿਹੜਾ ਖਿਲਵਾੜ ਕਰਦਾ ਨਾ, ਉਹ ਭੁਗਤਣਾ ਹੀ ਪੈਂਦਾ। ਕਾਰਨ ਕੀ ਹੈ ਕਿ ਅਸੀਂ ਕੁਦਰਤ ਦੇ ਨਾਲ ਖਿਲਵਾੜ ਕੀਤਾ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤੇ ਉਹਦਾ ਖਮਿਆਜਾ ਵੀ ਭੁਗਤਣਾ ਪੈਣਾ। ਚਾਹੇ ਉਹ ਫੈਕਟਰੀਆਂ ਕਹਿ ਲਓ, ਮੰਨ ਲਓ, ਤੇ ਜਾਂ ਕਿਤੇ ਖੇਤਾਂ ਦੀ ਅੱਗ ਕਹਿ ਲਓ, ਚਾਹੇ ਉਹ ਧੂੰਆਂ ਹੋਵੇ, ਕੁਛ ਵੀ ਕਿਸੇ ਰੂਪ 'ਚ ਕਹਿ ਲਓ, ਤੇ ਜਾਂ ਉਹ ਦਰਖਤਾਂ ਦੀ ਕਟਾਈ ਵਾਲੀ ਗੱਲ ਹੋਵੇ। ਇਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਗਾ। ਅਸੀਂ ਸਾਰਿਆਂ ਨੇ ਕੁਦਰਤ ਦੇ ਨਾਲ ਛੇੜਛਾੜ ਕੀਤੀ ਹੈ, ਆਪਣੀਆਂ ਮਨਮਾਨੀਆਂ ਕੀਤੀਆਂ, ਤੇ ਫਿਰ ਖਮਿਆਜਾ ਵੀ ਸਾਨੂੰ ਲੋਕਾਂ ਨੂੰ ਭੁਗਤਣਾ ਪੈਣਾ ਉਹਦਾ। ਵਾਹਿਗੁਰੂ ਬਖਸ਼ੀ ਰੱਖੇ ਯਾਰ, ਬਹੁਤ ਗਰਮੀ ਹੋ ਗਈ। ਪਰ ਇੱਕ ਹੋਰ ਗੱਲ ਵੀ ਇਹਦੇ ਵਿੱਚ, ਜਿਹੜੀ ਉੱਪਰੋਂ ਤਾਂ ਗਰਮੀ ਪੈ ਰਹੀ ਹੈ, ਸਾਡੇ ਸਰੀਰਾਂ ਦੇ ਵਿੱਚ ਗਰਮੀ ਹੈ ਨਾ ਜਿਹੜੀ, ਉਹ ਵੀ ਨਹੀਂ ਝੱਲ ਹੁੰਦੀ ਲੋਕਾਂ ਤੋਂ, ਸਾਥੋਂ ਆਪ ਤੋਂ ਕਹਿ ਲਓ, ਕਿਸੇ ਤੋਂ ਵੀ ਮੰਨ ਲਓ ਕਿ ਉਹ ਸਰੀਰਾਂ ਦੀ ਗਰਮੀ, ਅਸੀਂ ਕ੍ਰੋਧ ਦੇ ਵਿੱਚ ਆਪਣਾ ਨਾਸ ਕਰ ਲਿਆ। ਸਾਡੇ ਖਾਣ ਪੀਣ ਉਹੋ ਜਿਹੇ ਹੋ ਗਏ, ਸਹਿਣ ਸ਼ਕਤੀਆਂ ਖਤਮ ਹੋ ਗਈਆਂ, ਬਹੁਤ ਗੱਲਾਂ। ਤੇ ਇਹਦੇ ਵਿੱਚ ਕੀ ਹੈ, ਜਦੋਂ ਇਨਸਾਨ ਸਮਝਦਾ, ਉਹਨੂੰ ਸੰਭਲਣ ਦੀ ਲੋੜ ਹੈ। ਸੰਭਲ ਜਾਵੇ, ਸਾਰੇ ਪਾਸੇ ਆਲਾ ਦੁਆਲਾ ਕਹਿ ਲਓ, ਜਿਹਦੇ ਵਿੱਚ ਵਾਤਾਵਰਨ ਵੀ ਸ਼ਾਮਲ ਹੈ, ਚੰਗੇ ਭਲਾਈ ਦੇ ਕੰਮ ਕਰੇ ਇਨਸਾਨ, ਪਾਣੀ ਹੈ ਉਹਨੂੰ ਜ਼ਿਆਦਾ ਖਰਾਬ ਨਾ ਕਰੇ। ਬਹੁਤ ਗੱਲ ਹੈ ਕਿ ਜਦੋਂ ਅਸੀਂ ਕੁਦਰਤ ਦੀ ਸਾਂਭ ਸੰਭਾਲ ਕਰਦੇ ਹਾਂ, ਤਾਂ ਕੁਦਰਤ ਫਿਰ ਸਾਡੀ ਸਾਂਭ ਸੰਭਾਲ ਕਰਦੀ ਹੈ। ਇਹ ਬਸ ਛੋਟੀ ਜਿਹੀ ਮੈਂ ਵੀਡੀਓ ਬਣਾਉਣ ਲੱਗਾ ਸੀ। ਕੱਲ੍ਹ ਲਾਈਵ ਹੋਇਆ ਸੀ ਥੋੜ੍ਹਾ ਟਾਈਮ। ਬਹੁਤ ਬਹੁਤ ਸਾਰੇ ਦੋਸਤ ਸਾਡੇ ਅਜੇ ਵੋਟਾਂ ਦੇ ਵਿੱਚ ਹੀ ਤਕਰੀਬਨ ਤੁਰੇ ਫਿਰਦੇ ਆ। ਚਲੋ ਕੋਈ ਗੱਲ ਨਹੀਂ, ਹਰ ਬੰਦੇ ਦਾ ਆਪਣਾ ਆਪਣਾ ਕੰਮ ਹੈ, ਕੰਮ ਕਰਨੀ ਵੀ ਹੈ ਬਾਈ, ਤੇ ਕੰਮ ਦੇ ਨਾਲ ਹੀ ਹੈ। ਤੇ ਉਹ ਗਰਮੀ ਤੋਂ ਗੱਲ ਯਾਦ ਹੈ ਕਿ ਕੰਮ ਨਾ ਹੋਣ ਦੇ ਕਾਰਨ ਵੀ ਅਸੀਂ ਗਰਮੀ ਮੰਨਦੇ ਹਾਂ, ਵਿਹਲੇ ਬਹਿ ਕੇ ਜ਼ਿਆਦਾ ਗਰਮੀ ਮੰਨਦੇ ਹਾਂ। ਅਜੇ ਕੰਮ ਕਰਦਾ ਬੰਦਾ ਉਹ ਠੀਕ ਰਹਿੰਦਾ। ਇਹ ਵੀ ਇੱਕ ਕਾਰਨ ਹੈ ਕਿ ਅਸੀਂ ਜਿੰਨੇ ਵਿਹਲੇ ਹਾਂ, ਉਨੀ ਗਰਮੀ ਜ਼ਿਆਦਾ ਮਨਾਉਂਦੇ ਹਾਂ।
ਪਰ ਜਿਹੜਾ ਅਸੀਂ ਨਾ ਮੁੱਦਾ ਲੈ ਕੇ ਤੁਰੇ ਸੀਗੇ, ਉਹ ਯਾਰ ਅਜੇ ਤਾਂ ਉਹਦੇ ਨਾਲ ਗੱਲ ਕੋਈ ਖਾਸ ਨਹੀਂ ਗੀ, ਕਿਉਂਕਿ ਹੁਣ ਤਾਂ ਚੋਣ ਜਾਬਤਾ ਲੱਗਾ ਹੋਇਆ। ਪਰ ਇੱਕ ਗੱਲ ਹੈ ਕਿ ਲੜੀ ਨਹੀਂ ਟੁੱਟਣੀ ਚਾਹੀਦੀ। ਸਾਨੂੰ ਲੋਕਾਂ ਨੂੰ ਹਮੇਸ਼ਾ ਜਾਗਰੂਕ ਰਹਿਣਾ ਚਾਹੀਦਾ ਹੈ। ਮੁੱਦੇ ਇੱਕ ਨਹੀਂ, ਬਹੁਤ ਸਾਰੇ ਆ ਪੰਜਾਬ ਦੇ ਮੁੱਦੇ। ਪੰਜਾਬ ਦੇ ਮੁੱਦਿਆਂ ਨੂੰ ਜੇ ਅਸੀਂ ਉਠਾਵਾਂਗੇ ਤਾਂ ਸਰਕਾਰ ਤਾਂ ਹੀ ਹੱਲ ਕਰੂਗੀ, ਕਿਉਂਕਿ ਸਰਕਾਰ ਆਪ ਤਾਂ ਅੰਨ੍ਹੀ ਤੇ ਬੋਲੀਆਂ ਸਰਕਾਰਾਂ ਇੱਥੇ, ਅੰਨ੍ਹੀਆਂ ਬੋਲੀਆਂ ਸਰਕਾਰਾਂ, ਵੋਟਾਂ ਲੈ ਕੇ ਕੁਰਸੀ 'ਤੇ ਬਹਿਣ ਵਾਲੀਆਂ ਸਰਕਾਰਾਂ, ਆਪਸ ਵਿੱਚ ਲੜਨ ਵਾਲੀਆਂ ਸਰਕਾਰਾਂ। ਪੰਜਾਬ ਦਾ ਕੁਝ ਨਹੀਂ ਸਵਾਰਿਆ ਜਾ ਸਕਦਾ। ਸਵਾਰਨਗੇ ਤਾਂ ਜਿਹੜੇ ਚੰਗੇ ਇਨਸਾਨ ਜਦੋਂ ਅੱਗੇ ਆਉਣਗੇ, ਉਦੋਂ ਕੁਝ ਸਵਾਰਿਆ ਜਾ ਸਕਦਾ, ਨਹੀਂ ਤਾਂ ਇਹ ਚੱਲੀ ਜਾਣਾ। ਇਹ ਰਾਜਨੀਤੀ ਦਾ ਧੁਰਾ ਕੋਈ ਅੱਜ ਨਹੀਂ, ਜਦੋਂ ਦਾ ਆਜ਼ਾਦ ਮੁਲਕ ਬਣਿਆ, ਭਾਰਤ ਨੂੰ ਆਜ਼ਾਦੀ ਦਾ ਨਾਅਰਾ ਦਿੱਤਾ ਗਿਆ, ਉਦੋਂ ਤੋਂ ਹੀ ਪੰਜਾਬ ਤਾਂ ਹਮੇਸ਼ਾ ਟਾਰਗੇਟ ਰਿਹਾ ਅਤੇ ਪੰਜਾਬ ਇਸ ਦਲਦਲ ਦੇ ਵਿੱਚੋਂ ਨਿਕਲੂਗਾ ਇੱਕ ਦਿਨ। ਮੈਂ ਇਹ ਨਹੀਂ ਕਹਿੰਦਾ ਕਿ ਸਾਡਾ ਭਾਰਤ ਇਹਦੀ ਵੰਡ ਹੋਵੇ, ਪਰ ਹਰ ਇੱਕ ਨੂੰ ਬਰਾਬਰ ਨਿਆਂ ਮਿਲੇ, ਹਰ ਇੱਕ ਨੂੰ, ਕਿਉਂਕਿ ਸਰਕਾਰ ਇੱਕ ਉਸ ਪਿਤਾ ਵਾਂਗੂ ਹੁੰਦੀ ਹੈ ਜਿਹਦੇ ਕਈ ਸਾਰੇ ਬੱਚੇ, ਜਿਵੇਂ ਕਿ ਕੋਈ ਇੱਕ ਗਲਤ ਕੰਮ ਕਰਨ ਵਾਲਾ ਹੈ, ਕੋਈ ਚੰਗਾ ਕੰਮ ਕਰਨ ਵਾਲਾ, ਕਿਸੇ ਦੀ ਕਿਹੋ ਜਿਹੀ ਬੁੱਧੀ ਹੈ, ਕਿਸੇ ਦੀ ਕਿਹੋ ਜਿਹੀ ਬੁੱਧੀ ਹੈ। ਇਸ ਤਰ੍ਹਾਂ ਜਦੋਂ ਰਾਜ ਭਾਰਤ ਦੇ ਉੱਤੇ, ਪੰਜਾਬ ਦੇ ਉੱਤੇ ਅਜਿਹੀ ਸੋਚ ਵਾਲੇ ਬੰਦੇ ਰਾਜ ਕਰਨਗੇ ਤੇ ਤਾਂ ਪੰਜਾਬ ਨੇ ਤਰੱਕੀ ਕਰਨੀ ਹੈ। ਤੇ ਨਹੀਂ ਜਿਹੜੀ ਆਪਾਂ ਦੇਖਦੇ ਨਾ ਕਿ ਆ ਪੰਜਾਬ ਨੇ ਤਰੱਕੀ ਕੀਤੀ ਹੈ, ਇਹ ਕੋਈ ਤਰੱਕੀਆਂ ਨਹੀਂ, ਕਿਉਂਕਿ ਆਧੁਨਿਕ ਸਮੇਂ ਦੇ ਨਾਲ ਨਾਲ ਲੋਕਾਂ ਦੇ ਵਿੱਚ ਤਾਂ ਗਿਰਾਵਟ ਹੀ ਆਈ ਹੈ, ਲੋਕਾਂ ਦੀਆਂ ਜ਼ਮੀਰਾਂ ਦੇ ਵਿੱਚ ਗਿਰਾਵਟ ਆ ਗਈ ਹੈ, ਸੋਚਾਂ ਚੰਗੀਆਂ ਨਹੀਂ ਰਹਿ ਗਈਆਂ ਬਹੁਤੀਆਂ। ਹਾਂ, ਬੰਦੇ ਚੰਗੇ ਬਹੁਤ ਹੈਗੇ ਆ, ਇਮਾਨਦਾਰ ਵੀ ਹੈਗੇ, ਖਤਮ ਨਹੀਂ ਹੁੰਦੀਆਂ। ਕਿਸੇ ਵੀ ਕਿਸੇ ਚੀਜ਼ ਦਾ ਨਾਸ ਨਹੀਂ ਹੁੰਦਾ। ਉਹ ਸ੍ਰਿਸ਼ਟੀ ਦੀ ਰਚਨਾ, ਉਸ ਰੱਬ ਦੀ ਰਚਨਾ ਅਜਿਹੀ ਪੈਦਾ ਕੀਤੀ ਹੈ, ਨਾ ਝੂਠ ਖਤਮ ਹੋਵੇ, ਨਾ ਸੱਚ ਖਤਮ ਹੋਵੇ, ਨਾ ਪਾਪ ਖਤਮ ਹੋਵੇ ਅਤੇ ਨਾ ਪੁੰਨ ਖਤਮ ਹੋਵੇ। ਹਰ ਚੀਜ਼ਾਂ ਦੇ ਨਾਲ ਹੀ ਇਸ ਸ੍ਰਿਸ਼ਟੀ ਦਾ ਪ੍ਰਚਲਨ ਬਣਿਆ ਹੋਇਆ। ਚਲੋ ਠੀਕ ਹੈ ਦੋਸਤੋ, ਦੋ ਗੱਲਾਂ ਕਰ ਲਈਆਂ ਤੁਹਾਡੇ ਨਾਲ। ਇਹ ਸੋਚਿਆ ਜਾਂਦਾ ਕਿ ਇਕੱਲੇ ਜੀਵਨ ਦੇ ਵਿੱਚ, ਕਿਉਂਕਿ ਬੰਦਾ ਹਮੇਸ਼ਾ ਇਕੱਲਾ ਹੀ ਆਇਆ ਅਤੇ ਇਕੱਲੇ ਨੇ ਜਾਣਾ, ਅਤੇ ਜੀਵਨ ਦੇ ਵਿੱਚ ਹਰ ਜੀਵ ਦੇ ਨਾਲ ਅਨੇਕਾਂ ਘਟਨਾਵਾਂ ਵਾਪਰਦੀਆਂ। ਕਿਸੇ ਨੂੰ ਦੁਨੀਆ ਦੇ ਸੁੱਖ ਪ੍ਰਾਪਤ ਹੋ ਜਾਂਦੇ ਆ, ਕਿਸੇ ਨੂੰ ਨਹੀਂ। ਹਰ ਜੀਵ ਦੇ ਆਪਣੇ ਆਪਣੇ ਕਰਮ ਹੈ। ਇਸ ਕਰਕੇ ਮੈਂ ਹਮੇਸ਼ਾ ਸੋਚਦਾ ਕਿ ਚੰਗਾ ਕੰਮ ਕਰੋ, ਜੀਵਨ ਦੇ ਵਿੱਚ ਦਇਆ ਭਾਵਨਾ, ਪਰਉਪਕਾਰ ਬਹੁਤ ਜ਼ਰੂਰੀ ਹੈ। ਚਲੋ ਠੀਕ ਹੈ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ।